ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਜੋ ਇਤਿਹਾਸ ਦੀ ਵਿਚਾਰ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਲੱਗਿਆ ਹਾਂ, ਉਹ ਹੈ ਮਾਣਕ ਚੰਦ ਜਦੋਂ ਪਾਣੀ ਦੇ ਵਿੱਚ ਡੁੱਬ ਕੇ ਮਰ ਜਾਂਦਾ ਹੈ ਨਾ, ਤਾਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਉਸ ਨੂੰ ਕਿਵੇਂ ਜਿਉਂਦਾ ਕਰਦੇ ਨੇ ਤੇ ਮਾਣਕ ਚੰਦ ਤੋਂ ਉਸ ਦਾ ਨਾਮ ਜੀਵੜਾ ਰੱਖ ਦਿੰਦੇ ਨੇ। ਸੋ ਆਓ ਇਹ ਕੀ ਕੌਤਕ ਵਰਤਦਾ ਹੈ, ਸਾਰੇ ਸਾਖੀ ਨੂੰ ਸਰਵਣ ਕਰੀਏ ਜੀ। ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਨੇ ਇੱਕ ਦਿਨ ਭਾਈ ਪਾਰੋ ਨੂੰ ਆਖਿਆ ਕਿ ਸੰਗਤਾਂ ਦੇ ਇਸ਼ਨਾਨ ਪਾਨ ਵਾਸਤੇ ਇੱਥੇ ਅਸੀਂ ਇੱਕ ਬੌਲੀ ਲਾਉਣੀ ਚਾਹੁੰਦੇ ਹਾਂ। ਇਸ ਵਾਸਤੇ ਸੰਗਤਾਂ ਵੱਲ ਹੁਕਮਨਾਮੇ ਭੇਜ ਦਿਓ ਕਿ ਇਸ ਆਉਣ ਵਾਲੀ ਕੱਤਕ ਦੀ ਪੂਰਨਮਾਸੀ ਤੋਂ ਪਹਿਲਾਂ ਇੱਥੇ ਪੁੱਜ ਜਾਣ। ਪੂਰਨਮਾਸੀ ਵਾਲੇ ਦਿਨ ਬੌਲੀ ਦੀ ਪੁਟਾਈ ਆਰੰਭ ਕੀਤੀ ਜਾਵੇਗੀ। ਆਗਿਆ ਅਨੁਸਾਰ ਭਾਈ ਪਾਰੋ ਨੇ ਦੂਰ ਨੇੜੇ ਦੀਆਂ ਸਭ ਸੰਗਤਾਂ ਨੂੰ ਹੁਕਮਨਾਮੇ ਭੇਜ ਦਿੱਤੇ ਨੇ ਅਤੇ ਨਿਯਤ ਦਿਨ ਉੱਤੇ ਸੰਗਤਾਂ ਨੂੰ ਸ੍ਰੀ ਗੋਇੰਦਵਾਲ ਆਣ ਇਕੱਠੀਆਂ ਹੋਣ ਵਾਸਤੇ ਆਖਿਆ ਏ। ਜਿਹੜੇ ਹੁਕਮਨਾਮੇ ਭੇਜੇ ਉਸ ਉੱਤੇ ਸੰਗਤਾਂ ਸ੍ਰੀ ਗੋਇੰਦਵਾਲ ਸਾਹਿਬ ਇਕੱਠੀਆਂ ਹੋ ਗਈਆਂ। ਸਭ ਨੇ ਯਥਾ ਸ਼ਕਤ ਭੇਟਾ ਅਰਪਣ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਪੂਰਨਮਾਸੀ ਵਾਲੇ ਦਿਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਅਤੇ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਆਰਾਧਨਾ ਕਰਕੇ ਭਾਈ ਬੁੱਢਾ ਜੀ ਤੋਂ ਟੱਕ ਲਵਾ ਕੇ ਬੌਲੀ ਦੀ ਕਾਰ ਪੁਟਾਈ ਆਰੰਭ ਕਰ ਦਿੱਤੀ ਹੈ। ਕੁਝ ਸੰਗਤਾਂ ਮਿੱਟੀ ਪੁੱਟ ਕੇ ਟੋਕਰੀਆਂ ਭਰੀ ਜਾਂਦੀਆਂ ਅਤੇ ਕੁਝ ਟੋਕਰੀਆਂ ਚੁੱਕ ਚੁੱਕ ਕੇ ਦਰਿਆ ਵਾਲੇ ਪਾਸੇ ਸੁੱਟੀ ਜਾਂਦੀਆਂ। ਬੌਲੀ ਦੀ ਕਾਰ ਸੰਗਤਾਂ ਬੜੇ ਪ੍ਰੇਮ ਨਾਲ ਕਰ ਰਹੀਆਂ ਸਨ। ਸੇਵਾ ਵਿੱਚ ਹਿੱਸਾ ਪਾਉਣ ਵਾਸਤੇ ਸਿੱਖ ਬੜੇ ਉਤਸ਼ਾਹ ਨਾਲ ਦੂਰ ਦੂਰ ਤੋਂ ਆਉਣ ਲੱਗੇ। ਤਾਂ ਹੋਇਆ ਕੀ, ਬੌਲੀ ਦੀ ਪੁਟਾਈ ਜਦ ਪਾਣੀ ਤੱਕ ਪਹੁੰਚ ਗਈ ਤਾਂ ਅੱਗੇ ਰੋੜਾਂ ਦਾ ਕੜ ਆ ਗਿਆ। ਗੁਰੂ ਪਿਆਰਿਓ, ਰੋੜਾਂ ਵਾਲੀ ਧਰਤੀ ਆ ਗਈ। ਇਸ ਕੜ ਨੂੰ ਮਾਣਕ ਚੰਦ ਪੱਥਰੀਏ ਖੱਤਰੀ ਨੇ ਜਦ ਬਹੁਤ ਮਿਹਨਤ ਦੇ ਨਾਲ ਤੋੜ ਦਿੱਤਾ ਤਾਂ ਕੜ ਦੇ ਟੁੱਟਣ ਨਾਲ ਹੇਠੋਂ ਇੱਕਦਮ ਹੀ ਪਾਣੀ ਬਹੁਤ ਜ਼ੋਰ ਦੇ ਨਾਲ ਉੱਪਰ ਨੂੰ ਉੱਠਿਆ ਏ। ਜਦੋਂ ਪਾਣੀ ਉੱਪਰ ਉੱਠਿਆ ਉਸ ਪਾਣੀ ਦੇ ਵਿੱਚ ਮਾਣਕ ਚੰਦ ਡੁੱਬ ਗਿਆ। ਸਿੱਖ ਉਸ ਦੇ ਸਵਾਸਹੀਨ ਸਰੀਰ ਨੂੰ ਪਾਣੀ ਵਿੱਚੋਂ ਕੱਢ ਕੇ ਗੁਰੂ ਜੀ ਦੇ ਪਾਸ ਲੈ ਕੇ ਆਏ ਨੇ। ਤਾਂ ਸਤਿਗੁਰੂ ਜੀ ਨੇ ਬਚਨ ਕੀਤਾ ਕਿ ਜੇਕਰ ਇਹ ਮਾਣਕ ਹੈ ਤਾਂ ਮਰੇਗਾ ਨਹੀਂ। ਫਿਰ ਆਪ ਜੀ ਨੇ ਆਪਣਾ ਸੱਜਾ ਪੈਰ ਮਾਣਕ ਚੰਦ ਦੇ ਮੱਥੇ ਉੱਤੇ ਲਾਇਆ ਏ। ਜਦੋਂ ਆਪਣਾ ਪੈਰ ਮਾਣਕ ਚੰਦ ਦੇ ਮੱਥੇ ਦੇ ਉੱਤੇ ਲਾ ਕੇ ਆਖਿਆ ਏ ਕਿ ਉੱਠ ਮਾਣਕ, ਸਤਨਾਮ ਆਖ, ਉੱਠ ਭਾਈ ਸਤਨਾਮ ਆਖ। ਇਸ ਬਚਨ ਦੇ ਨਾਲ ਮਾਣਕ ਚੰਦ ਇਸ ਤਰ੍ਹਾਂ ਉੱਠਿਆ ਏ, ਉੱਠ ਕੇ ਬੈਠ ਗਿਆ ਏ, ਜਿਸ ਤਰ੍ਹਾਂ ਸੁੱਤਾ ਹੋਇਆ ਉੱਠਿਆ ਹੋਵੇ। ਆਖੋ ਸਤਨਾਮ ਵਾਹਿਗੁਰੂ। ਉਸ ਦਿਨ ਤੋਂ ਗੁਰੂ ਜੀ ਨੇ ਉਸ ਦਾ ਨਾਮ ਜੀਵੜਾ ਰੱਖ ਦਿੱਤਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਅਗਰ ਇਹ ਸਾਖੀ ਆਪ ਜੀ ਨੂੰ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਆਪ ਜੀ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।